ਮੈਂ ਕੁਰਬਾਨ ਉਸ ਮੁਰਸ਼ਿਦ ਤੋਂ ਜਿਸ ਦੱਸਿਆ ਭੇਤ ਇਲਾਹੀ ਹੂ। ਲਓ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਉਸਤਾਦ ਤੇ ਸ਼ਾਗਿਰਦ ਦੇ ਮਕਬਰੇ ਦਿਖਾਉਣ ਜਾ ਰਹੇ ਹਾਂ, ਜੋ ਨਕੋਦਰ ਦੀ ਪਵਿੱਤਰ ਧਰਤੀ ਦੇ ਉੱਤੇ ਬਣੇ ਆ, ਮੁਹੰਮਦ ਮੋਮਿਨ ਤੇ ਹਾਜੀ ਜਮਾਲ ਦੇ ਮਕਬਰੇ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਮੁਹੰਮਦ ਮੋਮਿਨ ਅਕਬਰ ਦੇ ਸਮੇਂ ਦੇ ਪ੍ਰਸਿੱਧ ਸੰਗੀਤਕਾਰ ਸੀ, ਤੰਬੂਰਾ ਵਾਦਕ ਸੀਗੇ ਉਸ ਸਮੇਂ ਦੇ, ਤੇ ਹਾਜੀ ਜਮਾਲ ਉਹਨਾਂ ਦੇ ਬਹੁਤ ਪਿਆਰੇ ਸ਼ਾਗਿਰਦ ਸੀ। ਇਹ ਕਾਰਨ ਸੀ ਕਿ ਉਸਤਾਦ ਤੇ ਸ਼ਾਗਿਰਦ ਦੇ ਜਿਹੜੇ ਮਕਬਰੇ ਆ, ਉਹ ਵੀ ਬਿਲਕੁਲ ਨਾਲੋਂ ਨਾਲ ਬਣੇ ਆ। ਮੁਹੰਮਦ ਮੋਮਿਨ ਦਾ ਜਿਹੜਾ ਮਕਬਰਾ ਆ, ਉਹ ਇੱਕ ਹਜ਼ਾਰ ਇੱਕੀ ਹਿਜਰੀ, ਮਤਲਬ ਸੋਲਾਂ ਸੌ ਬਾਰਾਂ ਈਸਵੀ ਦੇ ਵਿੱਚ ਅਕਬਰ ਵੱਲੋਂ ਬਣਾਇਆ ਗਿਆ ਸੀ, ਤੇ ਜਿਹੜਾ ਹਾਜੀ ਜਮਾਲ ਦਾ ਮਕਬਰਾ ਆ, ਉਹ ਸ਼ਾਹਜਹਾਨ ਨੇ ਸੋਲਾਂ ਸੌ ਅਠਾਈ ਤੋਂ ਸੋਲਾਂ ਸੌ ਅਠਵੰਜਾ ਦੇ ਵਿੱਚ ਬਣਾਇਆ, ਕਿਉਂਕਿ ਇਸੇ ਸਮੇਂ ਦੇ ਦੌਰਾਨ ਜਿਹੜਾ ਸ਼ਾਸਨ ਸੀਗਾ ਸ਼ਾਹਜਹਾਨ ਦਾ। ਸੋ ਦੋਸਤੋ, ਜ਼ਿਲ੍ਹਾ ਜਲੰਧਰ ਦੀ ਤਹਿਸੀਲ ਨਕੋਦਰ ਵਿੱਚ ਬਣੇ ਉਸਤਾਦ ਤੇ ਸ਼ਾਗਿਰਦ ਦੇ ਮਕਬਰਿਆਂ ਨੂੰ ਦੇਖਣ ਲਈ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਸ਼ਿਰਕਤ ਕਰਦੇ ਆ। ਸਕੂਲਾਂ ਵਾਲੇ ਵੀ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀਆਂ ਨੂੰ ਇੱਥੇ ਲਿਆ ਕੇ ਇਤਿਹਾਸ ਤੋਂ ਜਾਣੂ ਕਰਵਾਉਂਦੇ ਆ। ਸੋ ਆਪਾਂ ਵੀ ਚੱਲਦੇ ਆ ਇਹਨਾਂ ਮਕਬਰਿਆਂ ਦੇ ਅੰਦਰ ਤੇ ਸਾਂਝ ਪਾਉਂਦੇ ਆ ਤੁਹਾਡੇ ਨਾਲ ਉਸਤਾਦ ਤੇ ਸ਼ਾਗਿਰਦ ਦੇ ਇਹਨਾਂ ਮਕਬਰਿਆਂ ਬਾਰੇ। ਲਓ ਵੀ ਦੋਸਤੋ, ਮੁਹੰਮਦ ਮੋਇਨ ਦਾ ਮਕਬਰਾ ਹੈ ਜਿਹੜਾ ਹੁਣ ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ। ਮੁਹੰਮਦ ਮੋਇਨ ਜਿਹੜੇ ਸੀਗੇ, ਬੜੇ ਪ੍ਰਸਿੱਧ ਸੰਗੀਤਕਾਰ ਸੀਗੇ। ਅਕਬਰ ਦੇ ਰਾਜ ਦੇ ਅੰਦਰ ਇਹ ਜਿਹੜੇ ਆ ਉਹਨਾਂ ਦੇ ਰਿਆਸਤ ਦੇ ਵਿੱਚ ਸੰਗੀਤਕਾਰ ਹੋਇਆ ਕਰਦੇ ਸੀ। ਮੁਹੰਮਦ ਮੋਇਨ ਦਾ ਇਹ ਮਕਬਰਾ ਆ, ਅੰਦਰ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬਾਹਰ ਵੀ ਸਾਰਾ ਇਹਦਾ ਬਿਊਟੀਫੁਲ ਜਿਹੜਾ ਆਰਕੀਟੈਕਚਰ ਢਾਂਚਾ ਆ, ਉਹ ਵੀ ਦਿਖਾਵਾਂਗੇ। ਇਸ ਜਗ੍ਹਾ ਦੇ ਉੱਤੇ ਮੁਹੰਮਦ ਮੋਇਨ ਦੀ ਕਬਰ ਹੋਇਆ ਕਰਦੀ ਸੀ। ਦੱਸਿਆ ਜਾਂਦਾ ਕਿ ਅੰਗਰੇਜ਼ ਹਕੂਮਤ ਨੇ ਉਹਨੂੰ ਇੱਥੋਂ ਹਟਾ ਦਿੱਤਾ ਸੀਗਾ, ਇਸ ਲਈ ਇੱਥੇ ਇਸ ਸਮੇਂ ਉਹਨਾਂ ਦੀ ਕੋਈ ਕਬਰ ਮੌਜੂਦ ਨਹੀਂ ਹੈਗੀ। ਪਰ ਜਿਸ ਸਮੇਂ ਮੁਹੰਮਦ ਮੋਇਨ ਦੀ ਡੈਥ ਹੁੰਦੀ ਆ, ਇਸ ਦੁਨੀਆ ਤੋਂ ਚੱਲ ਵਸਦੇ ਆ, ਤਾਂ ਅਕਬਰ ਦੇ ਵੱਲੋਂ ਬਿਲਕੁਲ ਇਸੇ ਜਗ੍ਹਾ ਦੇ ਉੱਤੇ ਉਹਨਾਂ ਦੀ ਕਬਰ ਬਣਾਈ ਗਈ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਆਲੀਸ਼ਾਨ ਜਿਹੜਾ ਮਕਬਰਾ ਆ, ਨਕੋਦਰ ਦੀ ਧਰਤੀ ਉੱਤੇ ਬਣਾਇਆ ਗਿਆ ਸੀ। ਇੱਥੇ ਤੁਹਾਨੂੰ ਇਹ ਵੀ ਦੱਸਦੇ ਆ, ਦੇਖੋ ਜਿਹੜੇ ਡਿਜ਼ਾਈਨ ਆ ਇਹ ਸਾਰੇ ਇਸ ਮਕਬਰੇ ਦੇ ਜਿਹੜੇ ਡਿਜ਼ਾਈਨ ਆ, ਇਹ ਬਗਦਾਦ ਦੇ ਆਰਕੀਟੈਕਟਾਂ ਵੱਲੋਂ ਇਹਨੂੰ ਬਣਾਇਆ ਗਿਆ। ਬਗਦਾਦ ਦੇ ਜਿਹੜੇ ਸ਼ਿਲਪਕਾਰ ਆ, ਬਾਹਰ ਤੋਂ ਵੀ ਦਿਖਾਉਂਦੇ ਆ, ਬਹੁਤ ਬਿਊਟੀਫੁਲ ਤਰੀਕੇ ਦੇ ਨਾਲ ਜਿਹੜੀ ਬਹੁਤ ਸ਼ਿਲਪਕਾਰੀ ਇਹਦੀ ਕੀਤੀ ਗਈ ਆ, ਉਹ ਬਾਹਰ ਤੋਂ ਵੀ ਦਿਖਾਵਾਂਗੇ। ਅੰਦਰ ਜਿੰਨੀ ਡਿਜ਼ਾਈਨਿੰਗ ਕਲਾਕਾਰੀ ਤੁਸੀਂ ਦੇਖ ਰਹੇ ਆ, ਇਹ ਸਾਰੇ ਬਗਦਾਦ ਦੇ ਸ਼ਿਲਪਕਾਰਾਂ ਵੱਲੋਂ ਕੀਤੀ ਗਈ ਕਲਾਕਾਰੀ ਹੈ। ਸੋ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੁੰਦੇ ਆ ਕਿ ਇਸ ਮਕਬਰੇ ਦੇ ਜਿਹੜੇ ਕੋਨੇ ਆ, ਬਾਹਰ ਤੋਂ ਜਦੋਂ ਤੁਸੀਂ ਦੇਖਣਾ ਤਾਂ ਇਹਦੇ ਅੱਠ ਕੋਨੇ ਦਿਖਾਈ ਦੇਣੇ ਆ ਤੇ ਅੰਦਰ ਤੋਂ ਇਹਦੇ ਜਿਹੜੇ ਆ ਚਾਰ ਕੋਨੇ ਦਿਖਾਈ ਦਿੰਦੇ ਆ। ਇੱਕ, ਦੋ, ਤਿੰਨ, ਚਾਰ। ਉੱਪਰ ਜਿਹੜੇ ਕੋਨੇ ਆ ਇਹਦੇ ਚਾਰ ਕੋਨੇ ਆ। ਅੰਦਰ ਤੋਂ ਦੇਖਣ ਨੂੰ ਇਹਦੇ ਕੋਨੇ ਚਾਰ ਆ ਤੇ ਜਦੋਂ ਤੁਸੀਂ ਬਾਹਰ ਤੋਂ ਦੇਖਣਾ ਇਹਦੇ ਅੱਠ ਕੋਨੇ ਆ। ਇਹ ਵੀ ਖਾਸੀਅਤ ਆ ਇਸ ਮਕਬਰੇ ਦੀ। ਲਓ ਵੀ ਦੋਸਤੋ, ਮੁਹੰਮਦ ਮੋਇਨ ਦੇ ਮਕਬਰੇ ਦੇ ਬਿਲਕੁਲ ਬਾਹਰ ਹੁਣ ਆਪਾਂ ਖੜੇ ਆ।
ਨਕੋਦਰ ਦੀ ਇਸ ਪਵਿੱਤਰ ਧਰਤੀ ਦੇ ਉੱਤੇ ਬਣਿਆ ਇਹ ਮਕਬਰਾ ਆ, ਜਿਹਨੂੰ ਅਕਬਰ ਦੇ ਵੱਲੋਂ ਬਣਾਇਆ ਗਿਆ, ਕਿਉਂਕਿ ਅਕਬਰ ਦੇ ਸ਼ਾਸਨ ਕਾਲ ਦੇ ਦੌਰਾਨ ਮੁਹੰਮਦ ਮੋਇਨ ਬਹੁਤ ਪ੍ਰਸਿੱਧ ਸੰਗੀਤਕਾਰ ਸੀਗੇ। ਇਹ ਜਿਹੜਾ ਸਾਹਮਣੇ ਮਕਬਰਾ ਤੁਸੀਂ ਦੇਖ ਰਹੇ ਆ, ਇਹ ਹਾਜੀ ਜਮਾਲ ਦਾ ਮਕਬਰਾ ਆ, ਜਿਹੜੇ ਮੁਹੰਮਦ ਮੋਇਨ ਦੇ ਸ਼ਾਗਿਰਦ ਹੋਏ ਆ। ਹਾਜੀ ਜਮਾਲ ਆਪ ਵੀ ਪ੍ਰਸਿੱਧ ਸੰਗੀਤਕਾਰ ਸੀਗੇ ਤੇ ਤੰਬੂਰਾ ਵਾਦਕ ਸੀਗੇ। ਸੋ ਮੁਹੰਮਦ ਮੋਇਨ ਜਿਹੜੇ ਆ, ਉਹ ਅਕਬਰ ਦੇ ਜਿਹੜੇ ਆ ਸਮੇਂ ਦੌਰਾਨ ਪ੍ਰਸਿੱਧ ਸੰਗੀਤਕਾਰ ਸੀ ਤੇ ਅਕਬਰ ਦੇ ਰਾਜ ਦੇ ਅੰਦਰ ਜਿਹੜੀਆਂ ਮਹਿਫਲਾਂ ਲੱਗਦੀਆਂ ਸੀ, ਉਹਦੇ ਵਿੱਚ ਜਿਹੜਾ ਪ੍ਰਮੁੱਖ ਸੰਗੀਤ ਦਾ ਕੰਮ ਆ, ਉਹ ਮੁਹੰਮਦ ਮੋਇਨ ਹੀ ਅਦਾ ਕਰਦੇ ਸੀ ਤੇ ਉਹਨਾਂ ਦਾ ਮਕਬਰਾ ਜਿਹੜਾ ਨਕੋਦਰ ਦੀ ਧਰਤੀ ਦੇ ਉੱਤੇ ਬਣਿਆ, ਤੁਸੀਂ ਮੇਰੇ ਮਗਰ ਦੇਖ ਰਹੇ ਆ। ਲਓ ਵੀ ਹੁਣ ਆਪਾਂ ਤੁਹਾਨੂੰ ਮੁਹੰਮਦ ਮੋਇਨ ਦੇ ਇਸ ਮਕਬਰੇ ਦੇ ਬਿਲਕੁਲ ਨਾਲ ਜਿਹੜੀ ਸੁਰੰਗ ਬਣੀ ਆ, ਹੁਣ ਆਪਾਂ ਉਹ ਸੁਰੰਗ ਵੀ ਤੁਹਾਨੂੰ ਦਿਖਾਉਂਦੇ ਆ ਤੇ ਕੀ ਉਸ ਸੁਰੰਗ ਦਾ ਜਿਹੜਾ ਇਤਿਹਾਸ ਕੀ ਆ, ਉਹਦੇ ਬਾਰੇ ਵੀ ਤੁਹਾਡੇ ਨਾਲ ਹੁਣ ਆਪਾਂ ਸਾਂਝ ਪਾਉਣੀ ਆ। ਨਾਲ ਤੁਹਾਨੂੰ ਦੱਸਦੇ ਆ ਕਿ ਆਹ ਜਿਹੜੇ ਜਿੰਨੇ ਡਿਜ਼ਾਈਨ ਬਣਾਏ ਗਏ ਆ, ਇਹ ਸਾਰੇ ਬਗਦਾਦ ਦੇ ਜਿਹੜੇ ਆਰਕੀਟੈਕਟ ਹੋਏ ਆ, ਬਗਦਾਦ ਦੇ ਜਿਹੜੇ ਸ਼ਿਲਪਕਾਰ ਹੋਏ ਆ, ਉਹਨਾਂ ਦੇ ਵੱਲੋਂ ਇਹ ਸਾਰੇ ਡਿਜ਼ਾਈਨ ਤਿਆਰ ਕੀਤੇ ਗਏ ਆ। ਜਿੰਨਾ ਬਾਹਰ ਤੋਂ ਇਹਨੂੰ ਤੁਸੀਂ ਬਿਊਟੀ ਨੂੰ ਇਹਦੀ ਨੂੰ ਦੇਖ ਰਹੇ ਆ, ਇਹ ਸਾਰੇ ਬਗਦਾਦ ਦੇ ਕਾਰੀਗਰਾਂ ਵੱਲੋਂ ਕੀਤੀ ਗਈ ਹੈ। ਸਾਰੀ ਇਹਦੀ ਆਰਕੀਟੈਕਚਰ ਢਾਂਚਾ ਜਿਹੜਾ ਸਾਰਾ ਬਗਦਾਦ ਦੇ ਕਾਰੀਗਰਾਂ ਵੱਲੋਂ ਇਹ ਕੀਤਾ ਗਿਆ ਸਾਰਾ। ਆ ਦੇਖੋ, ਅਲੱਗ-ਅਲੱਗ ਜਿਹੜੇ ਇਹਦੇ ਜਿੱਦਾਂ ਦਰਵਾਜ਼ੇ ਕਹਿ ਲਓ, ਉਸ ਤਰ੍ਹਾਂ ਇਹਦੇ ਕੋਨੇ ਬਣਾਏ ਗਏ ਆ ਇਸ ਮਕਬਰੇ ਦੇ। ਤੇ ਹੁਣ ਆਪਾਂ ਤੁਹਾਨੂੰ ਇਸ ਮਕਬਰੇ ਦੀ ਜਿਹੜੀ ਸੁਰੰਗ ਆ, ਉਹ ਆਪਾਂ ਦਿਖਾਉਂਦੇ ਆ ਤੇ ਉਹਦੀ ਹਿਸਟਰੀ ਬਾਰੇ ਵੀ ਚਾਨਣਾ ਪਾਉਂਦੇ ਆ। ਰਿਐਲਿਟੀ ਦੇ ਵਿੱਚ ਕੀ ਉਹਦਾ ਮਤਲਬ ਆ ਉਸ ਸੁਰੰਗ ਦਾ, ਉਹ ਵੀ ਤੁਹਾਡੇ ਨਾਲ ਸਾਂਝ ਪਾਉਂਦੇ ਹੁਣ ਆਪਾਂ। ਲਓ ਵੀ ਦੋਸਤੋ, ਹੁਣ ਆਪਾਂ ਪੌੜੀਆਂ ਉਤਰ ਕੇ ਮਕਬਰੇ ਦੇ ਬਿਲਕੁਲ ਨਾਲ ਇਹ ਸੀੜੀਆਂ ਬਣੀਆਂ ਆ, ਇਹਨਾਂ ਸੀੜੀਆਂ ਨੂੰ ਉਤਰ ਕੇ ਹੁਣ ਆਪਾਂ ਸੁਰੰਗ ਦਿਖਾਉਂਦੇ ਆ ਤੁਹਾਨੂੰ। ਦੇਖੋ, ਇਹ ਜਿਹੜੀ ਸੁਰੰਗ ਬਣੀ ਆ, ਇਸ ਮਕਬਰੇ ਦੇ ਅੰਦਰ ਤੱਕ ਇਹ ਸੁਰੰਗ ਜਾਂਦੀ ਹੈ। ਸੋ ਦੋਸਤੋ, ਇਹ ਮਕਬਰੇ ਦੇ ਬਿਲਕੁਲ ਥੱਲੇ ਇਹ ਜਿਹੜੀ ਸੁਰੰਗ ਆ, ਹੁਣ ਤੁਹਾਨੂੰ ਉਹ ਦਿਖਾ ਰਹੇ ਆ। ਬਹੁਤ ਸਾਰੇ ਯੂਟਿਊਬਰ ਜਾਂ ਅਲੱਗ-ਅਲੱਗ ਜਿਹੜੇ ਵੀਡੀਓ ਬਣਾਉਂਦੇ ਆ, ਕਈ ਵਾਰ ਇਹ ਦੱਸ ਦਿੰਦੇ ਆ ਕਿ ਇਹ ਜਿਹੜੀ ਸੁਰੰਗ ਆ ਨੂਰਮਹਿਲ ਤੱਕ ਜਾਂਦੀ ਆ ਜਾਂ ਨਕੋਦਰ ਤੱਕ ਜਾਂਦੀ ਆ, ਪਰ ਤੁਹਾਡੀ ਜਾਣਕਾਰੀ ਨੂੰ ਦਰੁਸਤ ਕਰਕੇ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇਹ ਕਿਤੇ ਨਹੀਂ ਜਾਂਦੀ। ਇਹ ਜਿਹੜੀ ਸੁਰੰਗ ਆ, ਬਿਲਕੁਲ ਇਸ ਮਕਬਰੇ ਤੱਕ ਜਾਂਦੀ ਆ। ਉਸ ਸਮੇਂ ਦੌਰਾਨ ਜਿਹੜੇ ਰਾਜੇ ਹੁੰਦੇ ਸੀ ਨਾ, ਉਹਨਾਂ ਨੂੰ ਪਤਾ ਹੁੰਦਾ ਸੀ ਕਿ ਜਦੋਂ ਕੋਈ ਹਮਲਾ ਕਰਦਾ ਤਾਂ ਸਭ ਤੋਂ ਪਹਿਲਾਂ ਮਕਬਰਿਆਂ ਨੂੰ ਢਾਹ ਢੇਰੀ ਕਰਦਾ। ਸੋ ਜਦੋਂ ਵੀ ਕਿਸੇ ਰਾਜੇ ਦਾ ਜਾਂ ਕਿਸੇ ਵੱਡੀ ਹਸਤੀ ਦਾ ਜਿਹੜਾ ਮਕਬਰਾ ਬਣਾਇਆ ਜਾਂਦਾ ਸੀ, ਤਾਂ ਜਿਹੜੀ ਉਹਨਾਂ ਦੀ ਕਬਰ ਆ, ਉਹ ਉੱਪਰ ਨਹੀਂ ਸੀ ਬਣਾਈ ਜਾਂਦੀ। ਉੱਪਰ ਬਿਲਕੁਲ ਉਹਨੂੰ ਢਾਂਚੇ ਨੂੰ ਸ਼ੋਅ ਕੀਤਾ ਜਾਂਦਾ ਸੀ ਇਸ ਤਰ੍ਹਾਂ ਜਿਵੇਂ ਕਬਰ ਹੋਵੇ, ਪਰ ਕਬਰ ਜਿਹੜੀ ਆ ਹੇਠਾਂ ਬਣਾਈ ਜਾਂਦੀ ਸੀ, ਕਾਫੀ ਫੁੱਟ ਥੱਲੇ ਜਾ ਕੇ। ਸੋ ਉਸ ਕਬਰ ਤੱਕ ਜਾਣ ਦੇ ਲਈ ਜਿਹੜਾ ਇਹ ਰਾਸਤਾ ਆ, ਇਹ ਜਿਹੜੀ ਸੁਰੰਗ ਆ, ਇਸ ਮਕਬਰੇ ਦੇ ਅੰਦਰ ਤੱਕ ਜਾਂਦੀ ਆ, ਨਾ ਕਿ ਨੂਰ ਮਹਿਲ ਤੇ ਨਕੋਦਰ ਤੱਕ ਜਾਂਦੀ ਆ। ਜਿਹੜੇ ਸਾਥੀ ਆਗਰੇ Taj Mahal ਜਿਨ੍ਹਾਂ ਨੇ ਦੇਖਿਆ ਆ, ਉਹ ਜਾਣਦੇ ਆ ਕਿ ਜਿਹੜੀਆਂ Taj Mahal ਦੇ ਵਿੱਚ ਵੀ ਬਿਲਕੁਲ ਹੂਬਹੂ ਥੱਲੇ ਜਾਣ ਦੇ ਲਈ ਜਿਹੜੀਆਂ ਕਬਰਾਂ ਬਣੀਆਂ ਆ, ਜਿਹੜੀ ਉਹ ਕਬਰ ਬਣੀ ਆ ਸ਼ਾਹਜਹਾਂ ਦੀ ਤੇ ਮੁਮਤਾਜ਼ ਦੀ, ਉਹਦੇ ਹੇਠਾਂ ਜਾਣ ਦੇ ਲਈ ਇਸੇ ਤਰ੍ਹਾਂ ਰਾਸਤਾ ਬਣਾਇਆ, ਜਿਹਨੂੰ ਹੁਣ ਬੰਦ ਕੀਤਾ ਗਿਆ ਆ। ਉਸੇ ਤਰ੍ਹਾਂ ਇਸ ਨਕੋਦਰ ਦੇ ਮਕਬਰਿਆਂ ਦੇ ਦੋਨਾਂ ਮਕਬਰਿਆਂ ਦੇ ਨਾਲ ਹੀ ਇਹ ਸੁਰੰਗ ਨੂਮਾ ਜਿਹੜਾ ਤੁਸੀਂ ਦੇਖ ਰਹੇ ਆ, ਇਹ ਮਕਬਰਿਆਂ ਦੇ ਅੰਦਰ ਤੱਕ ਤੇ ਉਸ ਕਬਰ ਤੱਕ ਜਾਣ ਦੇ ਲਈ ਬਣਾਇਆ ਗਿਆ ਇਹ ਰਸਤਾ ਸੀਗਾ। ਸੋ ਵੀ ਆ ਦੋਸਤੋ ਦੇਖ ਰਹੇ ਤੁਸੀਂ, ਪਹਿਲਾਂ ਵੀ ਤੁਹਾਨੂੰ ਦਿਖਾਇਆ ਆ, ਜਿੰਨੀ ਵੀ ਡਿਜ਼ਾਈਨਿੰਗ ਬਾਹਰ ਕੀਤੀ ਹੈ ਇਹ ਸਾਰੇ ਬਗਦਾਦ ਦੇ ਸ਼ਿਲਪਕਾਰਾਂ ਵੱਲੋਂ ਕੀਤੀ ਗਈ ਸੀ। ਕੁਛ-ਕੁਛ ਜਗ੍ਹਾ ਤੇ ਟਾਈਲਾਂ ਦਾ ਇਸਤੇਮਾਲ ਵੀ ਕੀਤਾ ਗਿਆ, ਬਾਕੀ ਜਿਹੜੇ ਅਲੱਗ-ਅਲੱਗ ਰੰਗਾਂ ਦਾ ਇਸਤੇਮਾਲ ਕੀਤਾ ਗਿਆ। ਉਸ ਸਮੇਂ ਜਿਹੜੇ ਅਲੱਗ-ਅਲੱਗ ਫਲਾਂ ਤੇ ਫੁੱਲਾਂ ਨੂੰ ਲੈ ਕੇ ਕਲਰ ਬਣਾਏ ਜਾਂਦੇ ਸੀ, ਕਿਉਂਕਿ ਕਲਰ ਤਾਂ ਉਦੋਂ ਹੁੰਦੇ ਨਹੀਂ ਸੀਗੇ। ਸੋ ਇਹ ਜਿੰਨਾ ਡਿਜ਼ਾਈਨ ਹੈ ਸਾਰਾ ਬਗਦਾਦ ਦੇ ਆਰਕੀਟੈਕਟਾਂ ਦੇ ਵੱਲੋਂ ਇਹਨੂੰ ਸਾਰਾ ਡਿਜ਼ਾਈਨ ਕੀਤਾ ਗਿਆ। ਲਓ ਵੀ ਪਹਿਲਾਂ ਆਪਾਂ ਸਾਂਝ ਪਾਈ ਤੁਹਾਡੇ ਨਾਲ ਮੁਹੰਮਦ ਮੋਇਨ ਦੇ ਮਕਬਰੇ ਬਾਰੇ, ਤੇ ਹੁਣ ਉਹਨਾਂ ਦੇ ਸ਼ਾਗਿਰਦ ਹਾਜੀ ਜਮਾਲ ਦਾ ਮਕਬਰਾ ਦਿਖਾ ਰਹੇ ਤੁਹਾਨੂੰ। ਜਿਹੜੀ ਆਪਾਂ ਪਹਿਲਾਂ ਤੁਹਾਨੂੰ ਸੁਰੰਗ ਦਿਖਾਈ ਸੀਗੀ, ਦੇਖੋ ਇਹਦੇ ਥੱਲੇ ਵੀ ਸੁਰੰਗ ਬਣੀ ਸੀ ਜਿਹਨੂੰ ਅੱਗੇ ਤੋਂ ਬੰਦ ਕੀਤਾ ਗਿਆ ਹੈ। ਦੇਖ ਰਹੇ ਤੁਸੀਂ, ਇਹਨੂੰ ਬੰਦ ਕਰ ਦਿੱਤਾ ਗਿਆ ਕਿਉਂਕਿ ਇਹ ਸੁਰੰਗ ਵੀ ਮਕਬਰੇ ਦੇ ਥੱਲੇ ਤੱਕ ਜਾਂਦੀ ਸੀ, ਜਿਹਨੂੰ ਬੰਦ ਕੀਤਾ ਗਿਆ ਹੈ। ਹੁਣ ਆਪਾਂ ਇਹਦੇ ਉੱਪਰ ਜਾ ਕੇ ਹਾਜੀ ਜਮਾਲ ਦਾ ਜਿਹੜਾ ਇਹ ਮਕਬਰਾ ਆ ਉਹ ਦੇਖਾਂਗੇ ਤੇ ਸਾਂਝ ਪਾਵਾਂਗੇ ਤੁਹਾਡੇ ਨਾਲ ਜਿਹੜੇ ਉਸਤਾਦ ਸ਼ਾਗਿਰਦ ਦੇ ਬਣੇ ਇਸ ਮਕਬਰਿਆਂ ਦੇ ਸਾਰੇ ਰਹੱਸ ਬਾਰੇ। ਲਓ ਵੀ ਹੁਣ ਆਪਾਂ ਤੁਹਾਨੂੰ ਹਾਜੀ ਜਮਾਲ ਦਾ ਮਕਬਰਾ ਇਹ ਦਿਖਾਉਣ ਜਾ ਰਹੇ ਹਾਂ। ਇਹਨੂੰ ਅਕਸਰ ਲੌਕ ਕਰਕੇ ਰੱਖਿਆ ਜਾਂਦਾ ਕਿਉਂਕਿ ਇਹਦੀ ਸੁਰੱਖਿਆ ਦੇ ਮੱਦੇਨਜ਼ਰ ਇਹ ਸਾਰੇ ਪ੍ਰਬੰਧ ਕੀਤੇ ਗਏ ਆ। ਆ ਅੰਦਰ ਜਿਹੜੀ ਹਾਜੀ ਜਮਾਲ ਦੀ ਕਬਰ ਜਿਹੜੀ ਆ ਬਣੀ ਆ ਇਸ ਮਕਬਰੇ ਦੇ ਅੰਦਰ, ਜਦ ਕਿ ਜਿਹੜਾ ਮਕਬਰਾ ਅਸੀਂ ਤੁਹਾਨੂੰ ਮੁਹੰਮਦ ਮੋਇਨ ਦਾ ਦਿਖਾਇਆ, ਉਹਦੇ ਅੰਦਰ ਜਿਹੜੀ ਕਬਰ ਆ ਉਹਨੂੰ ਅੰਗਰੇਜ਼ਾਂ ਦੇ ਵੱਲੋਂ ਤਬਾਹ ਕਰ ਦਿੱਤਾ ਗਿਆ ਸੀ, ਨਸ਼ਟ ਕਰ ਦਿੱਤਾ ਗਿਆ ਸੀ। ਇਸ ਲਈ ਮੁਹੰਮਦ ਮੋਇਨ ਦੀ ਕਬਰ ਮੌਜੂਦ ਨਹੀਂ ਹੈਗੀ, ਜਦਕਿ ਹਾਜੀ ਜਮਾਲ ਦੀ ਕਬਰ ਇਸ ਮਕਬਰੇ ਦੇ ਅੰਦਰ ਹਜੇ ਵੀ ਮੌਜੂਦ ਹੈਗੀ ਹੈ। ਲਓ ਵੀ ਹੁਣ ਆਪਾਂ ਹਾਜੀ ਜਮਾਲ ਦੇ ਮਕਬਰੇ ਦੇ ਅੱਗੇ ਖੜੇ ਹਾਂ। ਮੁਹੰਮਦ ਮੋਇਨ ਦੇ ਪਿਆਰੇ ਸ਼ਾਗਿਰਦ ਸੀਗੇ ਹਾਜੀ ਜਮਾਲ, ਤੰਬੂਰਾ ਵਾਦਕ ਸੀ, ਪ੍ਰਸਿੱਧ ਸੰਗੀਤਕਾਰ ਸੀਗੇ। ਇਹਨਾਂ ਦਾ ਜਿਹੜਾ ਇਹ ਮਕਬਰਾ ਆ ਇਹ ਸ਼ਾਹਜਹਾਂ ਦੇ ਸਮੇਂ ਇਸ ਨੂੰ ਬਣਾਇਆ ਗਿਆ, ਕਿਉਂਕਿ ਸੋਲਾਂ ਸੌ ਅਠਾਈ ਈਸਵੀ ਤੋਂ ਲੈ ਕੇ ਸੋਲਾਂ ਸੌ ਅਠਵੰਜਾ ਈਸਵੀ ਤੱਕ ਸ਼ਾਹਜਹਾਂ ਦਾ ਜਿਹੜਾ ਆ ਸ਼ਾਸਨ ਰਿਹਾ ਆ, ਤੇ ਉਸੇ ਹੀ ਸ਼ਾਸਨ ਕਾਲ ਦੇ ਦੌਰਾਨ ਜਿਹੜਾ ਹਾਜੀ ਜਮਾਲ ਦਾ ਇਹ ਮਕਬਰਾ ਇਸ ਜਗ੍ਹਾ ਤੇ ਬਣਾਇਆ ਗਿਆ। ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਹਾਜੀ ਜਮਾਲ ਦੀ ਕਬਰ ਜਿਹੜੀ ਆ ਉਹ ਇਸ ਮਕਬਰੇ ਦੇ ਅੰਦਰ ਮੌਜੂਦ ਆ, ਜਦਕਿ ਮੁਹੰਮਦ ਮੋਇਨ ਦੀ ਕਬਰ ਨੂੰ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅੰਗਰੇਜ਼ਾਂ ਦੇ ਵੱਲੋਂ ਇਸ ਜਗ੍ਹਾ ਤੋਂ ਹਟਾ ਦਿੱਤਾ ਗਿਆ ਸੀ।
ਪਰ ਉਸਤਾਦ ਤੇ ਸ਼ਾਗਿਰਦ ਦੇ ਮਕਬਰਿਆਂ ਦੇ ਨਾਲ ਪ੍ਰਸਿੱਧ ਇਹ ਜਿਹੜੇ ਮਕਬਰੇ ਆ, ਇਹ ਨਕੋਦਰ ਦੀ ਪਵਿੱਤਰ ਧਰਤੀ ਦੇ ਉੱਤੇ ਬਣੇ ਆ। ਓਲਡ ਜੀਟੀ ਰੋਡ ਵੀ ਇਹਨੂੰ ਆਖਿਆ ਜਾਂਦਾ ਸੀ। ਉਸ ਸਮੇਂ ਜਿਹੜਾ ਜੀਟੀ ਰੋਡ ਆ, ਇਹਦੇ ਨੇੜਿਓਂ ਹੋ ਕੇ ਗੁਜ਼ਰਦਾ ਸੀ, ਇਸ ਲਈ ਓਲਡ ਜੀਟੀ ਰੋਡ ਦੇ ਉੱਤੇ ਇਹਨਾਂ ਮਕਬਰਿਆਂ ਨੂੰ ਬਣਾਇਆ ਗਿਆ, ਜਿਨ੍ਹਾਂ ਨੂੰ ਵੇਖਣ ਦੇ ਲਈ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਸ਼ਿਰਕਤ ਕਰਦੇ ਆ ਤੇ ਉਸਤਾਦ ਸ਼ਾਗਿਰਦ ਦੇ ਨਾਲ ਜਾਣੇ ਜਾਂਦੇ ਇਹਨਾਂ ਮਕਬਰਿਆਂ ਨੂੰ ਦੇਖ ਕੇ ਇਤਿਹਾਸ ਤੋਂ ਜਾਣੂ ਹੁੰਦੇ ਆ। ਲਓ ਵੀ ਦੋਸਤੋ, ਤੁਹਾਨੂੰ ਹਾਜੀ ਜਮਾਲ ਤੇ ਮੁਹੰਮਦ ਮੋਇਨ ਦੇ ਮਕਬਰੇ ਦਿਖਾਏ, ਇਤਿਹਾਸ ਤੋਂ ਰੂਬਰੂ ਕਰਵਾਇਆ ਤੁਹਾਨੂੰ। ਬਹੁਤ ਤੁਹਾਡਾ ਧੰਨਵਾਦ ਆ ਸਾਡੇ ਨਾਲ ਜੁੜਨ ਦੇ ਲਈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਚੰਗੀ ਲੱਗੂਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ ਮਿੱਤਰੋ।